ਅੱਖਾਂ ਬੜੀਆਂ ਨਮ ਸੀ, ਕੀ ਹੋ ਗਿਆ? ਵਡਾਲਾ ਸਾਹਿਬ ਨੂੰ ਮਿਲ ਰਹੀ, ਉਹਨਾਂ ਦੀਆਂ ਵੀ ਅੱਖਾਂ ਨਮ ਕਰਤੀਆਂ, ਕੀ ਕਾਰਨ ਕੀ ਹੋਇਆ?
ਕਾਰਨ ਇਹ ਕਿ ਜਦ ਅਸੀਂ ਮੰਗਦੇ ਹਾਂ, ਅਸੀਂ ਪੰਜਾਬੀ, ਸਾਡੀ ਦਾਨੀਆਂ ਦੀ ਕੌਮ, ਪਰ ਅਸੀਂ ਜਦੋਂ ਹੁਣ ਆਪਾਂ ਮੰਗਣਾ ਨਹੀਂ, ਸਾਨੂੰ ਸੋਹਣਾ ਨਹੀਂ ਲੱਗਦਾ।
ਜੀ। ਹੂੰ ਕੀ ਲੱਗਦਾ ਮੰਗਣ ਲੱਗੇ ਸ਼ਰਮ ਆ ਰਹੀ ਸੀ?
ਹਾਂਜੀ।
ਬੱਚਾ ਭਾਵੁਕ ਹੋ ਗਿਆ। ਮੈਂ ਇਹਨੂੰ ਪੁੱਛਿਆ ਕਿ ਕਿੰਨੇ ਪਸ਼ੂ ਆ? ਕਹਿੰਦਾ ਦਸ। ਕਹਿੰਦਾ ਚੋਕਰ ਚਾਹੀਦਾ। ਤੇ ਭਾਵੁਕ ਤਾਂ ਮੈਂ ਵੀ ਹੋਇਆ ਵੀ ਯਾਰ ਇਹ ਦਾਨੀਆਂ ਦੀ ਕੌਮ ਔਰ ਇਹ ਮੰਗਣਾ ਨਹੀਂ ਪਸੰਦ ਕਰਦੇ, ਇਹ ਵੰਡਣਾ ਪਸੰਦ ਕਰਦੇ। ਉਹਨੂੰ ਉਹ ਗੱਲ ਰੜਕੀ ਆ ਨਾ, ਤੇ ਮੈਂ ਕਿਹਾ ਕੋਈ ਨਹੀਂ, ਅਸੀਂ ਅੱਗੇ ਵੀ ਦਰਿਆਵਾਂ ਨਾਲ ਲੜੇ ਆ ਨਾ। ਅੱਗੇ ਦਰਿਆ ਸੀ, ਪਿੱਛੇ ਵੈਰੀ ਸੀ, ਗੁਰੂ ਗੋਬਿੰਦ ਸਿੰਘ ਸਾਹਿਬ ਵਿੱਚ ਘਿਰੇ ਹੋਏ ਸੀ ਤੇ ਸਾਹਿਬਜ਼ਾਦੇ ਵੀ ਨਿਕਲੇ ਆ ਨਾ ਪੁੱਤਰ। ਕੋਈ ਨਹੀਂ, ਆਪਾਂ ਲੜਾਂਗੇ, ਇਹ ਕਿੱਡੀ ਗੱਲ ਆ। ਅਸੀਂ ਮੈਂ ਕਿਹਾ ਤੂੰ ਚੋਕਰ ਲੈਣਾ ਨਾ, ਚੋਕਰ ਦੇ ਕੇ ਤੋਰਦੇ। ਅਸੀਂ ਕਿਹੜਾ ਘਰੋਂ ਦੇਣ ਲੱਗੇ ਆ ਨਾ, ਸੰਗਤ ਨੇ ਸਾਡੇ ਕੋਲ ਭੇਜਿਆ ਤੇ ਅਸੀਂ ਸੰਗਤ ਦਾ ਦਿੱਤਾ ਹੋਇਆ ਹੀ ਸੰਗਤ ਤੋਂ ਭੇਜ ਰਹੇ ਹਾਂ।